ਕੀ ਸੇਵਾ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋ, ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ। ਰੋਜ਼ਾਨਾ ਦੀ ਚੱਲ ਰਹੀ ਲੜੀਵਾਰ ਵਿਚਾਰ ਪਾਵਨ ਗੁਰਬਾਣੀ ਦੇ ਨਾਲ ਸਤਿਗੁਰੂ ਨੇ ਸਾਨੂੰ ਜੁੜਨ ਦਾ ਸਬਬ ਬਖਸ਼ਿਸ਼ ਕੀਤਾ। ਵਿਚਾਰ ਅਧੀਨ ਸ਼ਬਦ ਗੌੜੀ ਰਾਗ ਦੇ ਅੰਦਰ ਭਗਤ ਕਬੀਰ ਸਾਹਿਬ ਜੀ ਦੀ ਸ਼ਬਦਾਂ ਦੀ ਲੜੀ ਦੇ ਵਿੱਚ ਸਤਵੰਜਾ ਨੰਬਰ ਸ਼ਬਦ ਹੈ। ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਨ ਆਓ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜੀਏ। ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਸਾਹਿਬ ਜੀ ਨੇ ਮੁਬਾਰਕ ਸ਼ਬਦ ਦੇ ਵਿੱਚ ਬਾਰ-ਬਾਰ ਇੱਕ ਲਫ਼ਜ਼ ਵਰਤੇ, ਮਨ ਬਉਰਾ ਰੇ। ਸਾਹਿਬ ਨੇ ਮਨ ਨੂੰ ਬਉਰਾ ਆਖਿਆ। ਬਉਰੇ ਦਾ ਅਰਥ ਹੈ ਜਿਹੜਾ ਸਮਝ ਤੋਂ ਪਰੇ ਹੋਵੇ, ਜਿਹੜਾ ਸਮਝ ਤੋਂ ਬਾਹਰ ਹੋਵੇ, ਜਿਹਦਾ ਪਤਾ ਹੀ ਨਹੀਂ ਇਹਨੇ ਕੀ ਕਰ ਦੇਣਾ। ਆਮ ਤੌਰ ਤੇ ਅਸੀਂ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਇਹ ਗੱਲ ਕਰਦੇ ਹਾਂ ਵੀ ਤੂੰ ਕਦੋਂ ਬੋਰਾ ਹੋਇਆ ਫਿਰਦਾ। ਸਾਹਿਬ ਨੇ ਬਾਣੀ ਦੇ ਵਿੱਚ ਕਈ ਵਾਰ ਮਨ ਨੂੰ ਸਮਝਦਾਰ ਵੀ ਆਖਿਆ ਤੇ ਕਈ ਵਾਰ ਇਹ ਵੀ ਕਿਹਾ ਵੀ ਤੇਰਾ ਭਰੋਸਾ ਵੀ ਕੋਈ ਨਹੀਂ। ਕਈ ਵਾਰ ਇਹ ਆਖਿਆ ਵੀ ਇਹ ਪਰਮਾਤਮਾ ਦੇ ਨਾਲ ਜੁੜ ਗਿਆ ਤੇ ਇਹਦੇ ਵਰਗਾ ਸਿਆਣਾ ਕੋਈ ਨਹੀਂ। ਇੰਜ ਕਹਿ ਲਈਏ ਵੀ ਮਨ ਦੇ ਉੱਪਰ ਨਾ ਸਾਡਾ ਸਾਰਾ ਜੀਵਨ ਡਿਪੈਂਡ ਹੈ। ਜੇ ਇਹ ਸਵਰ ਗਿਆ ਤੇ ਜ਼ਿੰਦਗੀ ਸਵਰ ਗਈ, ਜੇ ਇਹ ਵਿਗੜ ਗਿਆ ਤੇ ਜ਼ਿੰਦਗੀ ਵਿਗੜ ਗਈ। ਔਰ ਸ਼ਾਇਦ ਤਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜ਼ਿਆਦਾਤਰ ਇੰਨੀ ਵਾਰ ਮਹਾਰਾਜ ਨੇ ਹੱਥਾਂ ਨੂੰ ਨਹੀਂ ਕਿਹਾ, ਇੰਨੀ ਵਾਰ ਮਹਾਰਾਜ ਨੇ ਜ਼ੁਬਾਨ ਨੂੰ ਨਹੀਂ ਕਿਹਾ। ਇਹ ਨਹੀਂ ਇਹਨਾਂ ਦਾ ਹੱਥਾਂ ਪੈਰਾਂ ਅੱਖਾਂ ਦਾ ਵੀ ਜ਼ਿਕਰ ਕੀਤਾ, ਪਰ ਜੇ ਬਾਰ-ਬਾਰ ਮਹਾਰਾਜ ਕਿਤੇ ਜ਼ਿਕਰ ਕਰ ਰਹੇ ਤੇ ਮਨ ਦਾ ਜ਼ਿਕਰ ਕਰ ਰਹੇ, ਕਿਉਂਕਿ ਮਨ ਦੇ ਅੱਗੇ ਹੀ ਸਾਰਾ ਕੁਝ ਹੈ। ਜੇ ਮਨ ਦੇ ਵਿੱਚ ਬੁਰਾਈ ਹੈ ਤੇ ਅੱਖਾਂ ਵੀ ਬੁਰਾ ਹੀ ਵੇਖਣਗੀਆਂ। ਮਨ ਦੇ ਵਿੱਚ ਬੁਰਾਈ ਹੈ ਤੇ ਜ਼ੁਬਾਨ ਬੁਰਾ ਹੀ ਬੋਲੇਗੀ। ਜ਼ੁਬਾਨ ਚੰਗਾ ਨਹੀਂ ਬੋਲ ਸਕਦੀ ਜੇ ਮਨ ਦੇ ਵਿੱਚ ਮਾੜਾ ਹੈ। ਕੰਨ ਮਾੜਾ ਸੁਣਨਗੇ ਕਿਉਂਕਿ ਅੰਦਰ ਮਨ ਮਾੜੇ ਪਾਸੇ ਜਾ ਰਿਹਾ। ਸਾਹਿਬ ਦੀ ਬਾਣੀ ਨੇ ਉਦਾਹਰਣਾਂ ਬੜੇ ਕਮਾਲ ਦੀਆਂ ਦਿੱਤੀਆਂ ਨੇ। ਸ਼ਬਦ ਦਾ ਰਹਾਉ ਵਾਲਾ ਪਤਾ ਹੈ ਜੀ, ਬਿਖੈ ਬਾਚ ਹਰ ਰਾਚ ਸਮਝ ਮਨ ਬਉਰਾ ਰੇ। ਮਨਾ ਝੱਲਿਆ ਕਾਹਤੋਂ ਜ਼ਹਿਰ ਦੇ ਪਿੱਛੇ ਲੱਗਿਆ ਫਿਰਦਾ। ਸਮਝ, ਸਿਆਣਾ ਬਣ, ਬਿਖੈ ਬਾਚ, ਹਰ ਰਾਚ ਬਿਖ ਤੋਂ ਬਚ, ਜ਼ਹਿਰ ਤੋਂ ਬਚ, ਹਰ ਰਾਚ ਹਰੀ ਦੇ ਨਾਲ ਜੁੜ। ਸਮਝ ਮਨ ਬਉਰਾ ਰੇ, ਮਨਾ ਸਮਝ ਜਾ। ਨਿਰਭੈ ਹੋਏ ਨਾ ਹਰ ਭਜੈ ਮਨ ਬਉਰਾ ਰੇ। ਐ ਨਿਡਰ ਹੋ ਕੇ ਬੁਰਿਆਈ ਦੇ ਜਾਲ ਦੇ ਵਿੱਚੋਂ ਬਾਹਰ ਨਿਕਲ ਕੇ ਹਰੀ ਨੂੰ ਭਜਣਾ, ਸਾਰੇ ਜੰਜਾਲ ਨੂੰ ਛੱਡ ਕੇ ਪਰਮਾਤਮਾ ਦੀ ਬੰਦਗੀ ਕਰ। ਜੋ ਕੁਝ ਜਿਸ ਜ਼ਹਿਰ ਦੇ ਵਿੱਚ ਤੂੰ ਮਸਤ ਹੋਇਆ ਫਿਰਦਾ, ਦੇ ਵਿੱਚੋਂ ਕੁਝ ਨਹੀਂ ਨਿਕਲਣਾ। ਬਿਖੈ ਬਾਚ ਹਰ ਰਾਚ ਸਮਝ ਮਨ ਬਉਰਾ ਰੇ, ਨਿਰਭੈ ਹੋਏ ਨਾ ਹਰ ਭਜੈ ਮਨ ਬਉਰਾ ਰੇ, ਗਹਿਓ ਨਾ ਰਾਮ ਜਹਾਜ। ਜਿਹੜਾ ਤੈਨੂੰ ਇਸ ਬੁਰਿਆਈ ਦੇ ਸਾਗਰ ਦੇ ਵਿੱਚੋਂ ਬਾਹਰ ਕਰ ਸਕਦਾ ਹੈ, ਜਿਹੜਾ ਤੈਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਕਰਾ ਸਕਦਾ ਆ, ਉਹ ਤੂੰ ਜਹਾਜ਼ ਨਹੀਂ ਫੜਿਆ, ਤੇਰੇ ਹੱਥ ਦੇ ਵਿੱਚੋਂ ਨਿਕਲਦਾ ਜਾ ਰਿਹਾ। ਜਿਸ ਜਹਾਜ਼ ਵੱਲ ਇਸ਼ਾਰਾ ਕਰਦੇ ਸਾਹਿਬ ਦੀ ਬਾਣੀ ਨੇ ਇਹ ਹਲੂਣਾ ਸਾਨੂੰ ਦਿੱਤਾ ਸੀ, ਜਿੱਥੇ ਸਾਹਿਬ ਕਹਿੰਦੇ ਵੀ ਸਤਿਗੁਰੂ ਜਦੋਂ ਦਾ ਇਸ ਬੇੜੇ ਦੇ ਵਿੱਚ ਸਵਾਰ ਹੋਇਆ ਨਾ, ਸਕੂਨ ਬੜਾ, ਚੈਨ ਬੜਾ ਆ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ, ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਸਤਿਗੁਰੂ ਤੇਰੇ ਉੱਤੇ ਯਕੀਨ ਕੀਤਾ, ਤੇਰੇ ਉੱਤੇ ਭਰੋਸਾ ਕੀਤਾ ਤੇ ਆ ਸਾਰਾ ਪਰਿਵਾਰ ਜਿਹੜਾ ਸੀ ਨਾ ਮੇਰਾ, ਮਨ ਨੂੰ ਵੀ, ਅੱਖਾਂ ਨੂੰ ਵੀ, ਹੱਥ ਪੈਰ ਜ਼ੁਬਾਨ ਸਾਰਿਆਂ ਨੂੰ ਤੇਰੇ ਬੇੜੇ ਦੇ ਵਿੱਚ ਸਵਾਰ ਕਰ ਲਿਆ। ਤੇ ਜੇ ਤੈਨੂੰ ਇਹ ਭਾ ਜਾਏ ਤੇ ਇਸ ਬੇੜੇ ਨੇ ਤੂੰ ਹੁਣ ਪਾਰ ਲੰਘਾ ਦੇ। ਆ ਜਿਹੜਾ ਬੇੜਾ ਆ, ਜਿਹੜਾ ਤੇਰੇ ਬੇੜੇ ਦੇ ਵਿੱਚ ਸਵਾਰ ਹੋ ਗਿਆ, ਜੇ ਤੈਨੂੰ ਭਾ ਜਾਏ ਤੇ ਤੂੰ ਇਹਨੂੰ ਪਾਰ ਕਰ ਲੈ। ਸਾਹਿਬ ਨੇ ਸਾਡੀ ਜੀਵਨ ਦੀਆਂ ਬੜੀ ਕੀਮਤੀਆਂ ਗੱਲਾਂ ਜਿੱਥੇ ਆ ਕੇ ਬੰਦਾ ਫਸਦਾ ਆ, ਉਹ ਉਦਾਹਰਣਾਂ ਇੱਥੇ ਦਿੱਤੀਆਂ ਨੇ। ਸ਼ਬਦ ਦੀ ਪਹਿਲੀ ਉਦਾਹਰਣ, ਕਾਲਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸਵਾਏ ਗਜ ਬਸ ਪਰੈ ਮਨ ਬਉਰਾ ਰੇ, ਅੰਕਸ ਸਹਿਓ ਸੀਸ। ਕਾਲਬੂਤ ਦਾ ਅਰਥ ਹੈ ਕੱਖ ਕੰਡੇ ਇਕੱਠੇ ਕਰਕੇ, ਕਾਗਜ਼ ਇਕੱਠੇ ਕਰਕੇ, ਲੱਕੜਾਂ ਇਕੱਠੀਆਂ ਕਰਕੇ। ਕੀ ਹਸਤਨੀ, ਉਹਨੇ ਉਦਾਹਰਣ ਕੀ ਹੈ? ਉਦਾਹਰਣ ਹੈ ਜਿਹੜੇ ਹਾਥੀ ਪਾਲਣ ਵਾਲੇ ਨੇ ਨਾ, ਜਾਂ ਹਾਥੀਆਂ ਨੂੰ ਫੜਨ ਵਾਲੇ ਨੇ, ਉਹਨਾਂ ਨੇ ਹਾਥੀ ਨੂੰ ਕਾਬੂ ਦੇ ਕਰਨ ਕਾਬੂ ਵਿੱਚ ਕਰਨ ਦੇ ਵਾਸਤੇ ਉਹਨਾਂ ਦੀ ਕੋਈ ਕਮੀ ਦੇਖੀ, ਉਹਦੀ ਕਮਜ਼ੋਰੀ ਕੀ ਹੈ। ਉਹਦੀ ਕਮਜ਼ੋਰੀ ਨੂੰ ਵੇਖਦਿਆਂ ਹੋਇਆਂ, ਹਾਥੀ ਕਾਮ ਦੇ ਵਿੱਚ ਮਸਤ ਹੈ, ਉਹਦੀ ਕਮਜ਼ੋਰੀ ਨੂੰ ਵੇਖ ਕੇ ਉਹਨਾਂ ਨੇ ਇੱਕ ਚਾਲ ਇਹ ਖੇਡੀ ਵੀ ਕਾਲ ਬੂਤ ਕੱਖ ਕੰਡਿਆਂ ਦੀ ਕਾਗਜ਼ ਇਕੱਠੇ ਕਰਕੇ ਇੱਕ ਹਸਤਨੀ ਬਣਾਈ, ਉਹਨੂੰ ਖੜੀ ਕਰਕੇ ਤੇ ਥੱਲੇ ਟੋਆ ਪੁੱਟ ਦਿੱਤਾ, ਤੇ ਜਿੱਦਾਂ ਹੀ ਉਹ ਉੱਧਰ ਭੱਜਿਆ ਆਉਂਦਾ ਤੇ ਆ ਕੇ ਟੋਏ ਦੇ ਵਿੱਚ ਡਿੱਗ ਜਾਂਦਾ, ਖੱਡੇ ਦੇ ਵਿੱਚ ਡਿੱਗ ਜਾਂਦਾ। ਬੜਾ ਲੰਮਾ ਸਮਾਂ ਉਹਨੂੰ ਉੱਥੇ ਭੁੱਖਾ ਰੱਖਿਆ ਜਾਂਦਾ ਹੈ। ਜਦੋਂ ਉਹਦੇ ਸਰੀਰ ਦੀ ਤਾਕਤ ਖਤਮ ਹੋ ਜਾਂਦੀ ਹੈ, ਉਹਨੂੰ ਸੰਗਲ ਪਾ ਕੇ ਧੂਹ ਕੇ ਲੈ ਜਾਂਦੇ ਆ, ਫਿਰ ਉਹਨੂੰ ਆਪਣੇ ਇਸ਼ਾਰਿਆਂ ਤੇ ਨਚਾਇਆ ਜਾਂਦਾ ਹੈ। ਉਹਦੇ ਸਿਰ ਤੇ ਅੰਕਸ, ਅੰਕਸ ਉਹ ਜਿਹਦੇ ਨਾਲ ਹਥੌੜਾ ਉਹਨੂੰ ਸਿਰ ਤੇ ਮਾਰ ਕੇ ਚਲਾਇਆ ਜਾਂਦਾ, ਉਹਨੂੰ ਉਹਦੇ ਤੇ ਉਹਦੇ ਇਸ਼ਾਰੇ ਸਿਖਾਏ ਜਾਂਦੇ, ਤੂੰ ਕੀ ਕਰਨਾ ਹੈ। ਹੁਣ ਸਾਹਿਬ ਨੇ ਉਦਾਹਰਣ ਦੇਖੋ ਹਾਥੀ ਦੀ ਦਿੱਤੀ, ਇਹਦੇ ਨਾਲ ਆਪਾਂ ਇੱਕ ਸ਼ਬਦ ਹੋਰ ਜੋੜ ਲਈਏ ਭਗਤ ਰਵਿਦਾਸ ਜੀ ਦਾ। ਭਗਤ ਰਵਿਦਾਸ ਜੀ ਨੇ ਗੱਲ ਕੀਤੀ, ਉਹ ਕਹਿੰਦੇ ਵੀ ਦੇਖੋ ਦੁਨੀਆ ਦੇ ਵਿੱਚ ਅਲੱਗ-ਅਲੱਗ ਜੀਵ ਨੇ, ਉਹਨਾਂ ਦੇ ਜੀਵਨ ਦੀ ਕਮੀ ਹੈ, ਕਮਜ਼ੋਰੀ, ਹਰ ਇੱਕ ਦੀ ਕਮਜ਼ੋਰੀ ਹੁੰਦੀ ਹੈ। ਕਹਿੰਦੇ ਉਹਨਾਂ ਦੀ ਜੀਵਨ ਦੀ ਕਮਜ਼ੋਰੀ ਸੀ, ਉਹਨਾਂ ਦੀ ਕਮਜ਼ੋਰੀ ਨੇ ਉਹਨਾਂ ਨੂੰ ਮੌਤ ਤੱਕ ਪਹੁੰਚਾ ਦਿੱਤਾ। ਉਹਨਾਂ ਜ਼ਿਕਰ ਕੀਤਾ ਮ੍ਰਿਗ, ਮੀਨ, ਭੁਰੰਗ, ਪਤੰਗ, ਕੁੰਚਰ, ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ ਤਾਂ ਕੀ ਕੇਤਕ ਆਸ, ਮਾਧੋ ਅਬਿੱਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਉਹਨਾਂ ਉਦਾਹਰਣ ਦਿੱਤੀ, ਉਹਨਾਂ ਅਲੱਗ-ਅਲੱਗ ਜੀਵਾਂ ਦਾ ਜ਼ਿਕਰ ਕੀਤਾ। ਮ੍ਰਿਗ ਹਿਰਨ, ਹਿਰਨ ਦੀ ਕਮਜ਼ੋਰੀ ਉਹ ਕੰਨਾਂ ਦਾ ਕੱਚਾ ਹੈ, ਉਹਨੂੰ ਸਾਜ਼ ਦੀ ਆਵਾਜ਼ ਸੁਣਾਈ ਦਿੰਦੀ ਕੰਡੇ ਖੇੜੇ ਦੀ, ਉਹਦੇ ਵੱਲ ਭੱਜਿਆ ਜਾਂਦਾ ਹੈ, ਤੇ ਸ਼ਿਕਾਰੀ ਸਾਜ਼ ਵਜਾਉਂਦਾ, ਨਿਸ਼ਾਨਾ ਮਾਰਦਾ ਤੇ ਪਿੰਨ ਕੇ ਲੈ ਜਾਂਦਾ। ਪਤੰਗੇ ਨੂੰ ਚਸਕਾ ਆ ਚਾਨਣ ਵੱਲ ਭੱਜਣ ਦਾ, ਚਾਨਣ ਵੱਲ ਭੱਜਿਆ, ਬਲਬ ਦੇ ਲਾਈਟ ਦੇ ਨੇੜੇ ਗਿਆ, ਉਹ ਗਰਮ ਸੀ, ਜਿੱਦਾਂ ਹੀ ਨੇੜ ਕੋਲ ਲੱਗਾ ਉਹਨੇ ਫੂਕ ਕੇ ਰੱਖ ਦਿੱਤਾ। ਕੁੰਚਰ ਹਾਥੀ ਦੀ ਜਿਹੜੀ ਆਪਾਂ ਗੱਲ ਕੀਤੀ। ਮੀਨ ਮੱਛੀ, ਮੱਛੀ ਨੂੰ ਜ਼ੁਬਾਨ ਦਾ ਚਸਕਾ ਆ।
ਵੀ ਉਹ ਕੰਡੇ ਦੇ ਵਿੱਚ ਆਟੇ ਦਾ ਗੋਲੀ ਜਿਹੀ ਬਣਾ ਕੇ ਟੁਕੜਾ ਜਿਹਾ ਫਸਾ ਕੇ ਤੇ ਉਹਨੂੰ ਪਾਣੀ ਦੇ ਵਿੱਚ ਰੱਖਿਆ, ਜੀਭ ਦੀ ਚਸਕੇ ਦੀ ਮਾਰੀ ਆਈ ਤੇ ਉਹਨੇ ਐ ਭਰ ਕੇ ਮੂੰਹ ਮਾਰਿਆ ਤੇ ਕੰਡਾ ਅੜ ਗਿਆ ਮੂੰਹ ਦੇ ਵਿੱਚ, ਜ਼ਿੰਦਗੀ ਖਤਮ। ਦੇਖੋ ਸਤਸੰਗਤ, ਹਿਰਨ ਵੀ ਬਚ ਸਕਦਾ ਸੀ, ਪਤੰਗਾ ਵੀ ਆਪਣੀ ਜ਼ਿੰਦਗੀ ਜੀ ਸਕਦਾ ਸੀ, ਹਾਥੀ ਵੀ ਆਪਣੀ ਜ਼ਿੰਦਗੀ ਜੀ ਸਕਦਾ ਸੀ, ਮੱਛੀ ਵੀ ਆਪਣੀ ਜ਼ਿੰਦਗੀ ਜੀ ਸਕਦੀ ਸੀ। ਬੜੇ ਵਧੀਆ ਜੀ ਰਹੇ ਸੀ ਨਾ। ਇਹਨਾਂ ਦੇ ਸਵਾਦ ਨੇ ਇਹਨਾਂ ਨੂੰ ਮਾਰ ਦਿੱਤਾ। ਭਗਤ ਰਵਿਦਾਸ ਜੀ ਨੇ ਗੱਲ ਬੜੀ ਕੀਮਤੀ ਕੀਤੀ, ਕਹਿੰਦੇ ਇਹਨਾਂ ਦੇ ਜੀਵਨ ਦੇ ਵਿੱਚ ਇੱਕ ਇੱਕ ਐਬ ਸੀ, ਜੀਵਨ ਬਰਬਾਦ ਹੋ ਗਿਆ, ਖਤਮ ਹੋ ਗਿਆ। ਭਗਤ ਸਾਹਿਬ ਕਹਿੰਦੇ ਪੰਚ ਦੋਖ ਅਸਾਧ ਜਾਮੈ। ਜਿਹੜੇ ਇੱਕ ਇੱਕ ਸੀ ਨਾ, ਇਹ ਸਾਰੇ ਹੀ ਬੰਦੇ ਦੇ ਵਿੱਚ ਆ, ਇਹ ਕਿੱਦਾਂ ਬਚੇਗਾ? ਇਹ ਕੰਨਾਂ ਦਾ ਵੀ ਕੱਚਾ, ਇਹ ਜ਼ੁਬਾਨ ਦਾ ਵੀ ਕੱਚਾ, ਇਹ ਹਰ ਪਾਸੇ ਤੋਂ ਵਾਰ ਹੋ ਰਿਹਾ। ਤਾਂ ਕਿਹਾ ਸੀ ਵੀ ਸਤਿਗੁਰੂ ਸਾਡਾ ਵਿਵੇਕ ਦਾ ਦੀਵਾ ਬਹੁਤ ਕੱਚਾ ਆ, ਸਾਨੂੰ ਸਮਝ ਨਹੀਂ ਆ ਰਹੀ ਕੀ ਸਹੀ ਹੈ ਕੀ ਗਲਤ ਹੈ, ਜਿੱਧਰ ਪਾਸੇ ਮੂੰਹ ਚੁੱਕਿਆ ਅਸੀਂ ਤੁਰ ਪੈਂਦੇ ਹਾਂ। ਕਾਲਬੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸਵਾਏ ਗੱਜ ਬਸ ਪਰੈ, ਅੰਕਸ ਸਹਿਓ ਸੀਸ। ਹੁਣ ਗੱਲ ਹਾਥੀ ਦੀ ਨਹੀਂ ਹੈ। ਹਾਥੀ ਨੂੰ ਕੀ ਪਤਾ ਵਿਚਾਰੇ ਨੂੰ ਭਗਤ ਕਬੀਰ ਸਾਹਿਬ ਮੇਰੇ ਬਾਰੇ ਵੀ ਲਿਖ ਕੇ ਗਏ ਆ, ਉਹਨੂੰ ਨਹੀਂ ਪਤਾ। ਇਹ ਸਾਰੀ ਜਿਹੜੀ ਗੱਲ ਹੈ ਸਾਡੇ ਜੀਵਨ ਦੀ ਚੱਲ ਰਹੀ ਹੈ। ਕਈ ਵਾਰ ਇਸੇ ਚਸਕੇ ਦੇ ਵਿੱਚ ਇਨਸਾਨ ਆਪਣੀ ਸਾਰੀ ਜ਼ਿੰਦਗੀ ਗੁਲਾਮ ਬਣਾ ਬੈਠਦਾ ਹੈ। ਅਗਲੀ ਉਦਾਹਰਣ ਸਾਹਿਬ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ, ਛੂਟਨ ਕੋ ਸਹਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰ। ਦੂਜੀ ਉਦਾਹਰਣ ਦਿੱਤੀ ਜੀ ਬਾਂਦਰ ਦੀ। ਹੁਣ ਬਾਂਦਰ ਦੀ ਉਦਾਹਰਣ ਦੇ ਵਿੱਚ ਸਾਹਿਬ ਪਾਤਸ਼ਾਹ ਜੀ ਸਾਨੂੰ ਕੀ ਸਮਝਾਉਣਾ ਚਾਹ ਰਹੇ ਨੇ? ਮਰਕਟ ਮੁਸ਼ਟੀ ਅਨਾਜ, ਮਰਕਟ ਬਾਂਦਰ, ਮੁਸ਼ਟੀ ਮੁੱਠ ਅਨਾਜ ਦੀ। ਹੁਣ ਬਾਂਦਰ ਨੂੰ ਫੜਨ ਦੇ ਵਾਸਤੇ ਮਦਾਰੀ ਨੇ, ਉਹਨੇ ਵੀ ਇੱਕ ਸਵਾਂਗ ਰਚਿਆ। ਹੁਣ ਉਹਦੀ ਕਮਜ਼ੋਰੀ ਵੇਖੀ ਲਾਲਚ, ਉਹ ਲਾਲਚੀ ਬੜਾ ਆ। ਤੇ ਉਹਨੇ ਕੀ ਕੀਤਾ, ਇੱਕ ਮਿੱਟੀ ਦਾ ਜਾਂ ਕੋਈ ਭਾਂਡਾ ਲਿਆ ਜਿਹਦਾ ਮੂੰਹ ਉੱਪਰੋਂ ਛੋਟਾ ਹੋਵੇ, ਉਸ ਭਾਂਡੇ ਨੂੰ ਅਨਾਜ ਦੇ ਨਾਲ, ਇੱਕ ਛੋਟੀ ਜਿਹੀ ਆਪਾਂ ਦਾ ਛੋਲਿਆਂ ਦੇ ਨਾਲ ਭਰ ਕੇ ਤੇ ਉਹਨੂੰ ਮਿੱਟੀ ਦੇ ਵਿੱਚ ਦੱਬ ਦਿੱਤਾ।
ਬਾਂਦਰ ਆਇਆ, ਉਹਨੇ ਹੱਥ ਪਾਇਆ ਉਹਦੇ ਵਿੱਚ, ਭਾਂਡੇ ਦੇ ਵਿੱਚ, ਇਧਰੋਂ ਹੱਥ ਖਾਲੀ ਸੀ, ਚਲਿਆ ਗਿਆ। ਉਹਨੇ ਭਾਂਡੇ ਦੇ ਵਿੱਚ ਅੰਦਰ ਜਾ ਕੇ ਹੱਥ ਛੋਲਿਆਂ ਨਾਲ ਭਰ ਲਿਆ, ਬੁੱਕ ਭਰ ਲਈ ਪੂਰੀ। ਜਿੱਦਾਂ ਹੀ ਉਹ ਮੁੱਠ ਭਰ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਤੇ ਉਹ ਹੱਥ ਅੜ ਗਿਆ, ਨਹੀਂ ਬਾਹਰ ਨਿਕਲ ਰਿਹਾ, ਤੇ ਜ਼ੋਰ ਲਾ ਰਿਹਾ, ਬਾਹਰ ਨਿਕਲ ਜੇ, ਬਾਹਰ ਨਿਕਲ ਜੇ। ਇਸੇ ਕਸਮਕਸ ਦੇ ਵਿੱਚ ਉੱਪਰੋਂ ਆ ਕੇ ਮਦਾਰੀ ਨੇ ਫੜ ਲਿਆ, ਜਾਲ ਪਾਇਆ ਤੇ ਉਹਨੂੰ ਫੜ ਲਿਆ, ਲੈ ਗਿਆ। ਉਹਨੂੰ ਭੁੱਖਾ ਰੱਖਿਆ ਗਿਆ, ਉਹਨੂੰ ਡਰਾਇਆ ਗਿਆ, ਉਹਨੂੰ ਬੜੇ ਤਰੀਕਿਆਂ ਦੇ ਨਾਲ ਆਪਣੇ ਇਸ਼ਾਰਿਆਂ ਤੇ ਨੱਚਣਾ ਸਿਖਾਇਆ ਉਹਨੇ। ਹੁਣ ਉਹ ਬਾਹਰ ਨਿਕਲ ਸਕਦਾ ਸੀ, ਉਹਦਾ ਹੱਥ ਬਾਹਰ ਨਿਕਲ ਸਕਦਾ ਸੀ, ਉਹਨੂੰ ਪਤਾ ਲੱਗੇ ਵੀ ਜਿੱਦਾਂ ਗਿਆ ਸੀ ਮੈਂ ਉਦਾਂ ਹੀ ਹੱਥ ਆਪਣਾ ਬਾਹਰ ਕੱਢ ਲਾਂ ਤੇ ਮੈਂ ਬਚ ਜਾਵਾਂਗਾ। ਪਰ ਜਿੱਦਾਂ ਹੀ ਉਹਦੇ ਮਨ ਦੇ ਵਿੱਚ, ਉਹਦੇ ਹੱਥ ਦੇ ਵਿੱਚ ਕੁਝ ਆਇਆ, ਉਹ ਕਹਿੰਦਾ ਨਹੀਂ ਛੱਡਣਾ ਨਹੀਂ, ਜੋ ਮਰਜ਼ੀ ਹੋ ਜਾਏ। ਹੁਣ ਇਹ ਕਿੱਦਾਂ ਛੱਡਦਾ? ਲਾਲਚ ਆ ਗਿਆ। ਤੇ ਜਿਹੜਾ ਆਪਣੀਆਂ ਮਰਜ਼ੀ ਦੇ ਨਾਲ ਕਦੇ ਇੱਧਰ ਕੁੱਦਦਾ ਸੀ, ਕਦੇ ਇੱਧਰ ਜਾਂਦਾ ਸੀ, ਕਦੇ ਉੱਧਰ ਜਾਂਦਾ ਸੀ, ਨਾਚਿਓ ਘਰ ਘਰ ਬਾਹਰ। ਹੁਣ ਲੋਕਾਂ ਦੇ ਘਰਾਂ ਦੇ ਅੱਗੇ ਜਾ ਕੇ ਨੱਚਦਾ ਫਿਰਦਾ। ਹੁਣ ਗੱਲ ਬਾਂਦਰ ਦੀ ਥੋੜ੍ਹੀ ਹੈ। ਸਾਡੇ ਜੀਵਨ ਦੇ ਵਿੱਚ ਇਹ ਵਾਪਰਦਾ ਆ ਵੀ ਕਈ ਵਾਰ ਅਸੀਂ ਲਾਲਚ ਦੇ ਵਸ ਇਹੋ ਜਿਹੀ ਜਗ੍ਹਾ ਤੇ ਹੱਥ ਫਸਾ ਕੇ ਬੈਠ ਜਾਂਦੇ ਆ ਵੀ ਜਿਹਦੀ ਸਾਰੀ ਜ਼ਿੰਦਗੀ ਸਾਨੂੰ ਗੁਲਾਮੀ ਕਰਨੀ ਪੈਂਦੀ। ਵਧਿਆ ਹੋਇਆ ਲਾਲਚ। ਉਦਾਹਰਣ ਸਾਂਝੀ ਕਰ ਲਈਏ, ਬੜਾ ਚੰਗਾ, ਮੈਂ ਸਿਰਫ ਇੱਕ ਉਦਾਹਰਣ ਸਾਂਝੀ ਕਰ ਰਿਹਾ, ਇਦਾਂ ਦੀਆਂ ਬੜੀਆਂ ਸਾਰੀਆਂ ਐਗਜ਼ਾਮਪਲ ਤੁਹਾਡੇ ਸਾਹਮਣੇ ਆਪਣੇ ਆਲੇ ਦੁਆਲੇ ਮਿਲ ਜਾਣੀਆਂ। ਬੜਾ ਵਧੀਆ ਘਰ ਚੱਲ ਰਿਹਾ, ਪਰਮਾਤਮਾ ਦੀ ਦਿੱਤੀ ਹੋਈ ਰੋਜ਼ੀ ਦੇ ਵਿੱਚੋਂ, ਤਨਖਾਹ ਦੇ ਵਿੱਚੋਂ ਘਰ ਚੱਲ ਰਿਹਾ, ਬੜਾ ਸਕੂਨ ਹੈ। ਅਚਾਨਕ ਤੋਂ ਮਨ ਦੇ ਵਿੱਚ ਫੁਰਨਾ ਆਇਆ ਵੀ ਕਿਉਂ ਨਾ ਇਹਨੂੰ ਥੋੜਾ ਜਿਹਾ ਵਧਾ ਲਿਆ ਜਾਵੇ, ਚੰਗੇ ਪਾਸੇ ਤੋਂ ਵਧਾਇਆ ਜਾਵੇ ਤੇ ਮੁਬਾਰਕ ਹੈ। ਮਨ ਦੇ ਵਿੱਚ ਫੁਰਨਾ ਆਇਆ, ਲੋਕ ਵੀ ਤੇ ਟੇਬਲ ਦੇ ਥੱਲਿਓਂ ਲੈ ਹੀ ਰਹੇ, ਜੇ ਤੂੰ ਵੀ ਲੈ ਲਏਗਾ ਤੇ ਕੀ ਫਰਕ ਪੈਂਦਾ, ਦੁਨੀਆ ਵੀ ਤੇ ਲੈ ਹੀ ਰਹੀ ਹੈ ਨਾ, ਇਹ ਵੀ ਤੇ ਕਰ ਹੀ ਰਹੇ ਆ ਨਾ। ਹੁਣ ਲਾਲਚ ਨੇ ਹੱਥ ਗਲਤ ਜਗ੍ਹਾ ਤੇ ਫਸਾ ਦਿੱਤਾ। ਉਹ ਲਾਲਚ ਇਹ ਸੀ, ਇੱਕ ਦੋ ਵਾਰ ਖਾਧਾ ਤੇ ਆਦਤ ਪੈ ਗਈ। ਚਲੋ ਜਿਹੜੀ ਤਨਖਾਹ ਪੰਜਾਹ ਹਜ਼ਾਰ ਸੀ, ਵਧੀਆ ਚੱਲ ਰਿਹਾ ਸੀ, ਉਹ ਪੰਜਾਹ ਹਜ਼ਾਰ ਦੇ ਨਾਲ ਜਦੋਂ ਟੇਬਲ ਦੇ ਥੱਲਿਓਂ ਲੈਣੇ ਸ਼ੁਰੂ ਕੀਤੇ, ਉਹ ਕਹਿੰਦਾ ਪੰਜਾਹ ਹਜ਼ਾਰ ਤੇ ਇੱਕ ਦਿਨ ਦੇ ਬਣ ਜਾਂਦੇ ਆ, ਇੱਕ ਸਿਗਨੇਚਰ ਦੇ ਬਣ ਜਾਂਦੇ ਆ। ਹੁਣ ਭੁੱਖ ਵੱਧ ਗਈ, ਲਾਲਚ ਵੱਧ ਗਿਆ।
ਹੁਣ ਬਚਾ ਇਹ ਸੀ ਵੀ ਉਹ ਜਿਹੜਾ ਪਹਿਲਾਂ ਸੀ ਉਹਦੇ ਵਿੱਚੋਂ ਜੇ ਚਲਾ ਲੈਂਦਾ ਤੇ ਠੀਕ ਸੀ। ਇੱਕ ਦਿਨ ਫਸ ਗਿਆ। ਜਿਸ ਦਿਨ ਉਹਨੇ ਕੋਸ਼ਿਸ਼ ਕੀਤੀ, ਚੱਲਦਾ ਰਿਹਾ ਚੱਲਦਾ ਰਿਹਾ, ਜਿਸ ਦਿਨ ਮਨ ਦੇ ਵਿੱਚ ਕੋਈ ਇਦਾਂ ਦੀ ਗੱਲ ਆਈ ਜਾਂ ਕਿਸੇ ਨੇ ਵੇਖਿਆ, ਕਿਸੇ ਕੈਮਰੇ ਥਾਣੀ ਪਤਾ ਲੱਗ ਗਿਆ ਜਾਂ ਕਿਸੇ ਨੇ ਉਹਨੂੰ ਫੜਾ ਦਿੱਤਾ, ਤੇ ਇੱਕ ਛੋਟੀ ਜਿਹੀ ਗਲਤੀ ਕਰਕੇ ਸਾਰੀ ਜ਼ਿੰਦਗੀ ਦਾ ਦਾਗ ਲੱਗ ਗਿਆ। ਜਾਂ ਮੈਂ ਇੰਜ ਵੀ ਕਹਿ ਲਵਾਂ, ਜਿਹੜੇ ਪੰਜਾਹ ਹਜ਼ਾਰ ਇਮਾਨਦਾਰੀ ਦੇ ਆ ਰਹੇ ਸੀ ਨਾ, ਉਹਦੇ ਹੱਥੋਂ ਵੀ ਗਿਆ। ਹੁਣ ਉਹ ਬੰਦਾ ਚਾਰ ਬੰਦਿਆਂ ਦੇ ਵਿੱਚ ਬੈਠ ਕੇ ਨਾ ਦੋਸ਼ ਵੀ ਲੋਕ ਬੜੇ ਮਾੜੇ ਆ ਨਾ, ਮੈਨੂੰ ਨਾ ਨੌਕਰੀ ਦੇ ਵਿੱਚੋਂ ਕਢਾ ਦਿੱਤਾ। ਹੁਣ ਜਦੋਂ ਚਾਰ ਬੰਦਿਆਂ 'ਚ ਬੈਠੇਗਾ, ਥੋੜ੍ਹੀ ਕਹੇਗਾ ਮੇਰੀ ਗਲਤੀ ਸੀ। ਉਹ ਚਾਰ ਬੰਦਿਆਂ ਨੇ ਕਹਾ ਬੜੀ ਭੈੜੀ ਦੁਨੀਆ, ਮੈਂ ਚੰਗੀ ਭਲੀ ਆਪਣੀ ਨੌਕਰੀ ਕਰ ਰਿਹਾ ਸੀ, ਇਹਨਾਂ ਮੈਨੂੰ ਕੱਢ ਕੇ ਬਾਹਰ ਮਾਰਿਆ। ਹੁਣ ਉਹਨੂੰ ਕਿਸੇ ਦੂਜੇ ਨੇ ਕੱਢਿਆ। ਇਹਨਾਂ ਮੇਰੇ ਪਰਿਵਾਰ ਬਾਰੇ ਨਹੀਂ ਸੋਚਿਆ, ਇਹਨਾਂ ਮੇਰੇ ਬੱਚਿਆਂ ਬਾਰੇ ਨਹੀਂ ਸੋਚਿਆ, ਮੈਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਿੱਦਾਂ ਕਰਾਂਗਾ, ਇਹਨਾਂ ਮੇਰੇ ਬਾਰੇ ਸੋਚਿਆ ਇੱਕ ਵਾਰ ਨਹੀਂ। ਤੇ ਬੰਦਾ ਉਹਨੂੰ ਪੁੱਛੇ, ਤੂੰ ਸੋਚਿਆ ਸੀ ਜਦੋਂ ਤੂੰ ਇਹ ਸਾਰਾ ਕੁਝ ਕਰ ਰਿਹਾ ਸੀ, ਉਦੋਂ ਤੈਨੂੰ ਇਹ ਵੀ ਤੇ ਸੋਚਣਾ ਚਾਹੀਦਾ ਸੀ ਵੀ ਜੇ ਇਹਦਾ ਦੂਜਾ ਪਾਸਾ ਪਰਤ ਗਿਆ ਤੇ ਫਿਰ ਕੀ ਹੋਏਗਾ। ਮੈਂ ਪਹਿਲਾਂ ਵੀ ਗੱਲ ਕੀਤੀ ਨਾ, ਅਸੀਂ ਹਰ ਚੀਜ਼ ਦਾ ਇੱਕ ਪਾਸਾ ਵੇਖ ਕੇ ਬੜੀ ਛੇਤੀ ਖੁਸ਼ ਹੋ ਜਾਂਦੇ ਹਾਂ, ਔਰ ਇਹ ਸਾਡੀ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਹੈ। ਕਿਸੇ ਵੀ ਚੀਜ਼ ਦਾ ਇੱਕ ਪਾਸਾ ਨਹੀਂ ਹੁੰਦਾ, ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਔਰ ਜਿਹੜਾ ਬੰਦਾ ਦੋਵੇਂ ਪਹਿਲੂਆਂ ਨੂੰ ਵੇਖ ਕੇ ਚੱਲਦਾ ਨਾ, ਉਹ ਬੰਦਾ ਦੁਖੀ ਨਹੀਂ ਰਹਿੰਦਾ। ਮੰਨ ਲਓ ਅੱਜ ਤੁਸੀਂ ਕੋਈ ਕਾਰੋਬਾਰ ਨਵਾਂ ਸ਼ੁਰੂ ਕਰ ਰਹੇ ਹੋ, ਤੁਹਾਡੇ ਮਨ ਦੇ ਵਿੱਚ ਕੀ ਹੈ ਵੀ ਅਸੀਂ ਐਸਟੀਮੇਟ ਬਣਾ ਕੇ ਧਰਦੇ, ਇੰਨਾ ਪੈਸਾ ਮੈਂ ਲਾਇਆ ਤੇ ਦੋ ਮਹੀਨਿਆਂ ਦੋ ਮਹੀਨਿਆਂ ਨੂੰ ਇਹ ਤੁਰ ਜਾਏਗਾ ਤੇ ਇੰਨਾ ਪੈਸਾ ਆ ਜਾਏਗਾ। ਬੜੀ ਚੰਗੀ ਗੱਲ ਹੈ, ਪਰ ਉਹਦੇ ਨਾਲ ਮਨ ਦੇ ਵਿੱਚ ਇਹ ਵੀ ਸੋਚ ਲੈਣਾ ਚਾਹੀਦਾ, ਜੇ ਨਹੀਂ ਚੱਲਿਆ ਤੇ ਮੈਂ ਕੀ ਕਰਾਂਗਾ। ਬੰਦਾ ਇਹ ਸੋਚਣ ਨੂੰ ਤਿਆਰ ਨਹੀਂ, ਪਰ ਸੋਚ ਲੈਣਾ ਚਾਹੀਦਾ ਹੈ, ਇਹ ਵੀ ਹੋ ਸਕਦਾ ਹੈ, ਇਹ ਵੀ ਵਾਪਰ ਸਕਦਾ ਹੈ, ਮੈਨੂੰ ਘਬਰਾਉਣ ਦੀ ਲੋੜ ਨਹੀਂ, ਮੈਂ ਇੱਦਾਂ ਦਾ ਕੁਝ ਕਰਕੇ ਚੱਲਣਾ, ਜੇ ਨਹੀਂ ਚੱਲਿਆ ਤਾਂ ਮੈਨੂੰ ਘਬਰਾਉਣ ਦੀ ਲੋੜ ਨਹੀਂ, ਮੈਂ ਇਸ ਪਾਸੇ ਤੁਰ ਪਾਂਗਾ। ਇਹਨੂੰ ਬੜੀ ਪਿਆਰੀ ਗੱਲ ਮੈਨੂੰ ਬਾਣੀ ਦੇ ਵਿੱਚੋਂ ਇਹਦੇ ਨਾਲ ਦੀ ਸਮਝ ਆਉਂਦੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਬੜਾ ਸੁੰਦਰ ਜ਼ਿਕਰ ਕੀਤਾ। ਉੱਥੇ ਸਾਹਿਬ ਕਹਿੰਦੇ ਵੀ ਇਨਸਾਨ ਨਾ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਦੇ ਬੜੇ ਯਤਨ ਕਰਦਾ, ਦੁੱਖ ਦਾ ਯਤਨ ਨਹੀਂ ਕਰਦਾ ਕੋਈ। ਵੀ ਸੁੱਖ ਦੀਆਂ ਤੇ ਸਾਰੇ ਤਿਆਰੀਆਂ ਕਰਕੇ ਬੈਠੇ ਆ ਨਾ, ਦੁੱਖ ਦੀ ਤਿਆਰੀ ਕਿਉਂ ਨਹੀਂ ਕਰਦਾ? ਤੇ ਜਿਹੜਾ ਬੰਦਾ ਦੁੱਖ ਦੀ ਤਿਆਰੀ ਕਰਕੇ ਬੈਠੇ ਨਾ, ਉਹ ਬੰਦੇ ਨੂੰ ਟੈਨਸ਼ਨ ਹੀ ਨਹੀਂ ਰਹਿੰਦੀ, ਆ ਜੇ ਮੈਂ ਤੇ ਪਹਿਲਾਂ ਤੋਂ ਤਿਆਰ ਹਾਂ।
ਸਾਨੂੰ ਸੁੱਖ ਦੀ ਤਿਆਰੀ ਤੇ ਦੁੱਖ ਦੀ ਕਰਨੀ ਚਾਹੀਦੀ ਹੈ ਨਾ, ਵੀ ਆਉਣ ਵਾਲੇ ਸਮੇਂ ਦੇ ਜੇ ਇਹ ਸਮਾਂ, ਇਹ ਭੀੜ ਮੇਰੇ ਤੇ ਬਣ ਗਈ ਨਾ, ਤੇ ਮੈਂ ਪਹਿਲਾਂ ਤੋਂ ਤਿਆਰ ਹਾਂ। ਆਪਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਕੀਤੀ ਸੀ, ਮੇਰੇ ਖਿਆਲ ਨਾਲ ਪਿਛਲੇ ਸਾਲ ਕੀਤੀ ਸੀ, ਉਦੋਂ ਆਪਾਂ ਇਹ ਜਦੋਂ ਇਸ ਸ਼ਲੋਕ ਦੀ ਗੱਲ ਕਰ ਰਹੇ ਸੀ ਉਦੋਂ ਇੱਕ ਉਦਾਹਰਣ ਸਾਂਝੀ ਕੀਤੀ ਸੀ। ਆਪਾਂ ਉਦਾਹਰਣ ਦੁਹਰਾ ਰਹੇ ਹਾਂ, ਵਿਸ਼ੇ ਦੇ ਨਾਲ ਬੜੀ ਢੁੱਕ ਕੇ ਆਏਗੀ। ਉਦੋਂ ਆਪਾਂ ਗੱਲ ਕੀਤੀ ਸੀ, ਮੰਨ ਲਓ ਅਸੀਂ ਇੱਥੋਂ ਸਫ਼ਰ ਕਰ ਰਹੇ ਹਾਂ, ਦਸੰਬਰ ਜਨਵਰੀ ਤੇ ਅਸੀਂ ਸਫ਼ਰ ਕਰ ਰਹੇ ਹਾਂ ਟ੍ਰੇਨ ਤੋਂ ਪੰਜਾਬ ਵੱਲ, ਸਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਜੇ ਅਸੀਂ ਪੰਜਾਬ ਜਾ ਰਹੇ ਹਾਂ ਨਾ, ਤੇ ਜਿੱਦਾਂ ਹੀ ਅਸੀਂ ਸਫ਼ਰ ਤੈਅ ਕਰਦੇ ਹਾਂ ਗੁਜਰਾਤ ਤੋਂ ਅੱਗੇ ਲੰਘਣਾ ਨੇ ਤੇ ਸਰ- ਸਰਦੀ ਵੱਧ ਜਾਣੀ ਆ। ਹੁਣ ਇਹਦੇ ਵਾਸਤੇ ਸਾਨੂੰ ਕੀ, ਸਾਨੂੰ ਤਿਆਰੀ ਕਰਕੇ ਚੱਲਣਾ ਪਏਗਾ। ਜੇ ਅਸੀਂ ਤਿਆਰੀ ਕਰਕੇ ਜਾ ਰਹੇ ਹਾਂ, ਸਾਨੂੰ ਪਤਾ ਹੈ ਸਰਦੀ ਆਈ ਤੇ ਅਸੀਂ ਆਪਣੇ ਕੱਪੜੇ ਪਾ ਲਏ, ਤੇ ਅਸੀਂ ਦੁਖੀ ਹੋਏ, ਸਾਨੂੰ ਕੋਈ ਦਿੱਕਤ ਆਈ, ਸਾਨੂੰ ਪਤਾ ਹੈ ਅੱਗੇ ਇਹ ਤਕਲੀਫ ਆਉਣੀ ਤੇ ਅਸੀਂ ਕੱਪੜੇ ਨਾਲ ਲੈ ਕੇ ਜਾ ਰਹੇ। ਹੁਣ ਜਿਹੜਾ ਬੰਦਾ ਇਸ ਚੀਜ਼ ਦੀ ਤਿਆਰੀ ਨਹੀਂ ਕਰਕੇ ਜਾ ਰਿਹਾ, ਉਹ ਸਰਦੀ ਨੂੰ ਦੋਸ਼ ਦੇਵੇ। ਗੱਲ ਇਹੀ ਸਾਡੀ ਜ਼ਿੰਦਗੀ ਦੀ ਹੈ, ਅਸੀਂ ਹਰ ਜਗ੍ਹਾ ਤੇ ਐਕਸੈਪਟ ਹੀ ਕਰਕੇ ਬੈਠ ਗਏ ਵੀ ਸਭ ਕੁਝ ਚੰਗਾ ਹੀ ਹੋਣਾ ਮੇਰੇ ਨਾਲ, ਸਭ ਕੁਝ ਮੇਰੇ ਨਾਲ ਚੰਗਾ ਹੋਏਗਾ, ਮਾੜਾ ਨਹੀਂ ਹੋਏਗਾ। ਜਦੋਂ ਮਾੜਾ ਹੋ ਜਾਂਦਾ ਤਾਂ ਫਿਰ ਅਸੀਂ ਦੁਖੀ ਹੋ ਜਾਂਦੇ ਹਾਂ। ਸਾਹਿਬ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਵੀ ਲਾਲਚ ਦੇ ਵਸ ਆ ਕੇ ਜਿਹੜਾ ਬਾਂਦਰ ਹੈ ਉਹ ਗੁਲਾਮ ਬਣ ਗਿਆ। ਅਗਲੀ ਉਦਾਹਰਣ, ਜਿਉ ਨਲਨੀ ਸੁਵਾਟਾ ਗਹਿਓ ਮਨ ਬਉਰਾ ਰੇ ਮਾਇਆ ਇਉ ਵਿਵਹਾਰ। ਹੁਣ ਅਗਲੀ ਜਿਹੜੀ ਗੱਲ ਸਾਹਿਬ ਨੇ ਇੱਥੇ ਬਖਸ਼ਿਸ਼ ਕੀਤੀ, ਉਹ ਕੀਤੀ ਹੈ ਜੀ ਤੋਤੇ ਨੂੰ ਫੜਨ ਦਾ ਤਰੀਕਾ। ਤੋਤੇ ਨੂੰ ਫੜਨ ਦਾ ਤਰੀਕਾ ਕੀ ਹੈ? ਉਹਨਾਂ ਨੇ ਇੱਕ ਦੋਵੇਂ ਪਾਸੇ ਤੋਂ ਸਹਾਰਾ ਦੇ ਕੇ ਇੱਕ ਛੋਟੀ ਜਿਹੀ ਪਾਈਪ ਜਿਹੜੀ ਉਹ ਖੜੀ ਕਰ ਦੇਣੀ ਤੇ ਥੱਲੇ ਉਹਦੇ ਪਾਣੀ ਦਾ ਭਾਂਡਾ ਭਰ ਕੇ ਰੱਖ ਦੇਣਾ। ਤੇ ਉਹ ਇੱਕ ਤਰੀਕੇ ਦਾ ਇੱਕ ਜਾਲ ਜਾਂ ਸਕੰਜਾ ਹੁੰਦਾ ਉਹਨਾਂ ਦਾ, ਉਹਦੇ ਉੱਪਰ ਥੋੜ੍ਹਾ ਜਿਹਾ ਚੋਗਾ ਪਾ ਦੇਣਾ। ਇਸ ਤਰੀਕੇ ਨਾਲ ਉਹਨਾਂ ਨੇ ਜਾਲ ਜਿਹਾ ਬਣਾਇਆ ਹੁੰਦਾ। ਹੁਣ ਚੋਗੇ ਦੇ ਲਾਲਚ ਦੇ ਵਿੱਚ ਆ ਕੇ ਨਾ ਤੋਤਾ ਉਸ ਪਾਈਪ ਤੇ ਆ ਕੇ ਬੈਠਦਾ, ਉਸ ਨਲੀ ਤੇ ਆ ਕੇ ਬੈਠਦਾ ਤੇ ਤੋਤੇ ਦੇ ਭਾਰ ਦੇ ਨਾਲ ਉਹ ਘੁੰਮ ਜਾਂਦੀ ਹੈ। ਜਿੱਦਾਂ ਹੀ ਉਹ ਘੁੰਮ ਜਾਂਦੀ ਹੈ, ਤੋਤਾ ਪੁੱਠਾ ਹੋ ਗਿਆ, ਥੱਲੇ ਪਾਣੀ ਭਰਿਆ ਹੋਇਆ, ਉਹਨੇ ਪਕੜ ਹੋਰ ਮਜ਼ਬੂਤ ਕਰ ਲਈ, ਜੇ ਡਿੱਗ ਗਿਆ ਤੇ ਥੱਲੇ ਪਾਣੀ 'ਚ ਡਿੱਗਾਂਗਾ, ਔਰ ਪਕੜ ਮਜ਼ਬੂਤ ਕਰ ਲਈ, ਟੰਗਿਆ ਰਿਹਾ, ਇੱਥੇ ਆ ਕੇ ਉਹਨੇ ਫੜ ਲਿਆ।
ਉਹਨੇ ਉਦਾਹਰਣ ਸਾਹਿਬ ਨੇ ਇਸ ਕਰਕੇ ਦਿੱਤੀ, ਚੁੱਗੇ ਦੀ ਖਾਤਰ ਗਿਆ ਸੀ ਪਰ ਉਹ ਫਸ ਗਿਆ। ਅਸੀਂ ਗੁਜ਼ਰਾਨ ਦੇ ਵਾਸਤੇ, ਆਪਣੀ ਜ਼ਿੰਦਗੀ ਨੂੰ ਬਤੀਤ ਕਰਨ ਦੇ ਵਾਸਤੇ ਛੋਟੇ-ਮੋਟੇ ਆਪਣੇ ਕੰਮ ਨੂੰ ਸ਼ੁਰੂ ਕਰਕੇ ਅੱਗੇ ਤੁਰੇ। ਉਹ ਪਕੜ ਸਾਡੀ ਇੰਨੀ ਵੱਧਦੀ ਗਈ, ਇੰਨੀ ਵੱਧਦੀ ਗਈ, ਇੰਨੀ ਵੱਧਦੀ ਗਈ, ਪਤਾ ਹੀ ਨਹੀਂ ਲੱਗਾ ਵੀ ਕਦੋਂ ਵੀ ਜੇ ਹੁਣ ਛੱਡ ਦਿੱਤਾ ਤਾਂ ਕੀ ਹੋ ਜਾਏਗਾ। ਜੇ ਮੈਂ ਆਪਣੇ ਬਾਰੇ ਸੋਚ ਲਿਆ, ਜੇ ਮੇਰੇ ਪਰਿਵਾਰ ਨੂੰ ਨਾ ਕਰਕੇ ਦਿੱਤਾ ਤਾਂ ਕੀ ਹੋ ਜਾਏਗਾ। ਜਿੱਦਾਂ ਹੀ ਜਿੱਦਾਂ ਵੱਧਦਾ ਗਿਆ ਉੱਦਾਂ ਉੱਦਾਂ ਬੰਦਾ ਆਪਣੀ ਤੇ ਛੱਡੋ। ਜਦੋਂ ਅਸੀਂ ਸ਼ੁਰੂ ਕੀਤਾ ਸੀ, ਮੇਰੇ ਮੇਰਾ ਗੁਜ਼ਾਰਾ ਚੱਲ ਜੇ ਠੀਕ ਹੈ, ਆਪਣੇ ਗੁਜ਼ਾਰੇ ਤੋਂ ਆਪਣੇ ਬੱਚਿਆਂ ਤੱਕ ਪਹੁੰਚ ਗਿਆ ਤੇ ਸਰੀਰ ਸਾਥ ਨਹੀਂ ਦੇ ਰਿਹਾ, ਹੱਥ ਕੰਬ ਰਿਹਾ ਤੇ ਉਹ ਹਜੇ ਪੋਤਿਆਂ ਦੇ ਬਾਰੇ ਸੋਚ ਰਿਹਾ, ਉਹ ਤੋਂ ਅਗਲਿਆਂ ਦੇ ਬਾਰੇ ਸੋਚ ਰਿਹਾ ਕੀ ਬਣੇਗਾ। ਪਕੜ ਵੱਧਦੀ ਚਲੀ ਗਈ। ਭਗਤ ਸਾਹਿਬ ਕਹਿੰਦੇ ਮਾਇਆ ਇਉਂ ਵਿਵਹਾਰ, ਜਿਵੇਂ ਤੋਤੇ ਨੇ ਤੋਤੇ ਨੂੰ ਫੜਿਆ ਨਾ, ਐਵੇਂ ਤੈਨੂੰ ਮਾਇਆ ਨੇ ਫੜ ਲਿਆ। ਪਰ ਜੈਸਾ ਰੰਗ ਕੁਸੁੰਬ ਕਾ ਤੈਸਾ ਇਹ ਸੰਸਾਰ, ਜੈਸਾ ਰੰਗ ਕੁਸੁੰਬ ਕਾ ਮਨ ਬਉਰਾ ਰੇ ਤਿਉ ਪਸਰਿਓ ਪਾਸਾਰ। ਜਿਵੇਂ ਕੁਸੁੰਬੇ ਦਾ ਰੰਗ ਦੇਖਣ ਨੂੰ ਬੜਾ ਸੋਹਣਾ ਲੱਗਦਾ, ਵੇਖਣ ਨੂੰ ਬੜੀ ਚਮਕ ਹੁੰਦੀ ਹੈ ਉਹਦੀ, ਪਰ ਦੇਖਣ ਨੂੰ ਹੀ ਚਮਕ ਹੈ, ਥੋੜਾ ਜਿਹਾ ਕੋਲ ਜਾਓ ਤੇ ਲੱਥ ਵੀ ਬੜੀ ਛੇਤੀ ਜਾਂਦਾ। ਇਹ ਮਾਇਆ ਦਾ ਰੰਗ ਠੀਕ ਇਸੇ ਤਰੀਕੇ ਦੇ ਨਾਲ ਹੈ, ਦੂਰੋਂ ਦੇਖਣ ਨੂੰ ਬੜਾ ਚੰਗਾ ਲੱਗਦਾ। ਜਿਹੜੀ ਚੀਜ਼ ਦੂਜੇ ਦੇ ਕੋਲ ਹੈ ਨਾ, ਉਹ ਵੇਖਣ ਨੂੰ ਬੜੀ ਚੰਗੀ ਲੱਗਦੀ, ਜਦੋਂ ਖੁਦ ਉਹਦੇ ਕੋਲ ਗਏ ਨਾ ਪਤਾ ਲੱਗਿਆ ਇਹ ਤੇ ਕੱਖ ਵੀ ਨਹੀਂ। ਸਾਹਿਬ ਕਹਿੰਦੇ ਤਿਉ ਪਸਰਿਓ ਪਾਸਾਰ, ਨਾਵਣ ਕੋ ਤੀਰਥ ਘਨੇ ਮਨ ਬਉਰਾ ਰੇ ਪੂਜਨ ਕੋ ਬਹੁਦੇਵ। ਤੂੰ ਸੋਚ ਰਿਹਾ ਵੀ ਇਹ ਸਾਰਾ ਛੁਟਕਾਰਾ ਜੋ ਕੁਝ ਹੋ ਗਿਆ ਇਹ ਤੀਰਥਾਂ ਤੇ ਨਹਾ ਕੇ ਹੋ ਜਾਏਗਾ। ਮਹਾਰਾਜ ਕਹਿੰਦੇ ਨਾ, ਨਹਾਉਣ ਨੂੰ ਤੀਰਥ ਵੀ ਬਤੇਰੇ ਨੇ, ਪੂਜਾ ਦੇ ਵਾਸਤੇ ਦੇਵਤੇ ਵੀ ਬਤੇਰੇ ਨੇ, ਪਰ ਕਹੋ ਕਬੀਰ ਛੂਟਨ ਨਹੀਂ। ਜੇ ਜਿਹੜੀ ਤੇਰੀ ਮਨ ਦੀ ਹਾਲਤ ਬਣੀ ਪਈ ਹੈ ਨਾ, ਇਹ ਤੀਰਥਾਂ ਤੇ ਨਹਾਉਣ ਦੇ ਨਾਲ ਨਹੀਂ ਛੁੱਟੇਗੀ। ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ ਛੂਟਨ ਹਰ ਕੀ ਸੇਵ। ਹਜੇ ਵੀ ਸਮਾਂ ਹੈ, ਬੰਦਗੀ ਕਰਕੇ ਆਪਣੇ ਮਨ ਨੂੰ ਚੰਗੇ ਪਾਸੇ ਲਾ ਲੈ, ਬਚ ਜਾਏਗਾ। ਨਹੀਂ ਤੇ ਤੂੰ ਧਾਰਮਿਕ ਕਰਮ ਸਿਰਫ ਸਰੀਰ ਦੇ ਤੌਰ ਤੇ ਕਰੀ ਜਾਏਗਾ ਤੇ ਤੇਰਾ ਮਨ ਉਸ ਬੁਰਿਆਈ ਦੇ ਵਿੱਚੋਂ ਨਹੀਂ ਨਿਕਲ ਪਾਏਗਾ। ਹਜੇ ਵੀ ਸਮਾਂ ਕੱਢ ਕੇ ਉਸ ਪਰਮਾਤਮਾ ਦੀ ਬੰਦਗੀ ਕਰ ਲੈ, ਨਹੀਂ ਤੇ ਜਿਵੇਂ ਜਿਵੇਂ ਇਹਨਾਂ ਦੀ ਜ਼ਿੰਦਗੀ ਬਰਬਾਦ ਹੋਊਗੀ ਨਾ ਤੇ ਬਚਣੀ ਤੇਰੀ ਵੀ ਨਹੀਂ। ਇਹ ਐਬ ਸਾਡੀ ਜ਼ਿੰਦਗੀ ਨੂੰ ਖਾ ਜਾਣਗੇ, ਖਤਮ ਕਰ ਦੇਣਗੇ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਅਗਲੇ ਸ਼ਬਦ ਦੇ ਵਿਚਾਰ ਕੱਲ ਦੇ ਦੀਵਾਨਾਂ ਦੇ ਅੰਦਰ ਕਰਨ ਦਾ ਯਤਨ ਕਰਾਂਗੇ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।